ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਆ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਅੱਜ ਦਾ ਵਲੌਗ ਅਸੀਂ ਸ਼ੁਰੂ ਕਰਨ ਲੱਗੇ ਹਾਂ ਜੀ। ਸ਼ਾਮ ਦਾ ਵੇਲਾ ਆ, ਸ਼ਾਮ ਦੇ ਤਕਰੀਬਨ 6 ਕੁ ਵੱਜ ਚੁੱਕੇ ਆ ਤੇ ਅਸੀਂ ਜਾ ਰਹੇ ਹਾਂ ਸੈਰ ਕਰਨ ਵਾਸਤੇ। ਆਹ ਸਾਹਮਣੇ ਜੋ ਤੁਸੀਂ ਦਰਖਤ ਦੇਖ ਰਹੇ ਆ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 550 ਸਾਲਾ ਜੋ ਸ਼ਤਾਬਦੀ ਮਨਾਈ ਸੀ, ਉਹਦੇ ਸੰਬੰਧ ਵਿੱਚ ਜੋ ਸਰਕਾਰ ਨੇ ਦਰਖਤ ਦਿੱਤੇ ਸੀਗੇ ਜੰਗਲ ਬਣਾਉਣ ਵਾਸਤੇ, ਉਹ ਸਾਡੇ ਪਿੰਡ ਵਿੱਚ ਕਾਮਯਾਬ ਹੋਏ ਵਾ, ਤੁਸੀਂ ਦੇਖ ਸਕਦੇ ਆ। ਤੇ ਤੁਹਾਡੇ ਪਿੰਡਾਂ ਵਿੱਚ ਕਿੰਨੇ ਕੁ ਦਰਖਤ ਕਾਮਯਾਬ ਆ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਬਹੁਤ ਸੰਘਣੇ ਦਰਖਤ ਹੋ ਚੁੱਕੇ ਆ।
ਹਰੇਕ ਤਰ੍ਹਾਂ ਦਾ ਦਰਖਤ ਆ।
ਹਰੇਕ ਤਰ੍ਹਾਂ ਦਾ ਤਕਰੀਬਨ ਦਰਖਤ ਆ, ਜਿਹੜੇ ਪੁਰਾਤਨ ਦਰਖਤ ਆ, ਜਿੱਦਾਂ ਅੱਜ ਕੱਲ੍ਹ ਦੇ ਦੇਖਣ ਵਾਸਤੇ ਵੀ ਨਹੀਂ ਮਿਲਦੇ ਹੈਗੇ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਡੇ ਪਿੰਡਾਂ ਵਿੱਚ ਇਹ ਜੰਗਲ ਕਾਮਯਾਬ ਆ ਕਿ ਨਹੀਂ। ਹਾਂਜੀ, ਪਹਿਲੇ ਸਮਿਆਂ ਵਿੱਚ ਜੰਗਲ ਹੁੰਦੇ ਸੀਗੇ ਤੇ ਜੰਗਲਾਂ ਦੇ ਵਿੱਚ ਜਾਨਵਰ ਰਹਿੰਦੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਆਪਾਂ ਜੰਗਲ ਛੱਡੇ ਨਹੀਂ, ਦਰਖਤ ਆਪਾਂ ਸਾਰੇ ਵੱਢ ਦਿੱਤੇ ਆ। ਤੇ ਜਾਨਵਰਾਂ ਨੇ ਰਹਿਣਾ ਕਿੱਥੇ ਆ? ਜਾਨਵਰਾਂ ਦੇ ਰਹਿਣ ਵਾਸਤੇ ਵੀ ਕੁਛ ਨਾ ਕੁਛ ਤਾਂ ਚਾਹੀਦਾ ਹੁੰਦਾ ਆ, ਹੈ ਨਾ ਜੀ? ਤੇ ਜ਼ਰੂਰ ਆਪਾਂ ਨੂੰ ਸੋਚਣਾ ਚਾਹੀਦਾ। ਅੱਜ ਜਿਹੜੇ ਜੀਵ ਜੰਤੂ ਆਪਣੇ ਘਰਾਂ ਵਿੱਚ ਆਉਂਦੇ ਆ, ਜਿੱਦਾਂ ਸੱਪ ਆਉਂਦੇ ਆ, ਨੇਲੇ ਆਉਂਦੇ ਆ, ਇਹ ਤਾਂ ਹੀ ਆਪਣੇ ਘਰਾਂ ਵਿੱਚ ਆਉਣ ਲੱਗੇ ਆ ਕਿਉਂਕਿ ਇਹਨਾਂ ਦੇ ਰਹਿਣ ਵਾਲੀ ਥਾਂ ਆਪਾਂ ਖਤਮ ਕਰ ਦਿੱਤੀ ਆ, ਤਾਂ ਆਪਣੇ ਘਰਾਂ ਵਿੱਚ ਆਉਣ ਲੱਗ ਗਏ ਤੇ ਆਪਾਂ ਅੱਜ ਮਾਰਦੇ ਆ ਇਹਨਾਂ ਨੂੰ। ਤੇ ਇਹਨਾਂ ਦੇ ਰਹਿਣ ਵਾਲੀ ਜਗ੍ਹਾ ਨੂੰ ਖਤਮ ਨਹੀਂ ਕਰਨਾ ਚਾਹੀਦਾ। ਜ਼ਰੂਰ ਜਿੰਨੇ ਕੁ ਹੋ ਸਕੇ ਦਰਖਤ ਲਾਣੇ ਚਾਹੀਦੇ ਆ। ਦਰਖਤਾਂ ਦਾ ਇਕੱਲਾ ਜਾਨਵਰਾਂ ਨੂੰ ਨਹੀਂ ਫਾਇਦਾ, ਆਪਾਂ ਨੂੰ ਵੀ ਫਾਇਦਾ ਆ, ਕਿਉਂਕਿ ਆਪਾਂ ਨੂੰ ਵੀ ਆਕਸੀਜਨ ਮਿਲਦੀ ਆ, ਵਾਤਾਵਰਨ ਸ਼ੁੱਧ ਹੁੰਦਾ ਆ। ਹਾਂ ਦੇਖੋ, ਸਾਡੇ ਪਿੰਡ ਹਰਿਆਵਲ ਹੀ ਹਰਿਆਵਲ ਤੁਹਾਨੂੰ ਦਿਖਣੀ ਸਾਰੇ ਪਾਸੇ। ਕਾਫੀ ਦਰਖਤ ਆ ਸਾਰੇ ਪਾਸੇ, ਜਿੱਧਰ ਨਿਗਾਹ ਮਾਰੂਗੇ ਦਰਖਤ ਹੀ ਤੁਹਾਨੂੰ ਦਿਖਣੇ ਆ। ਤੇ ਜ਼ਰੂਰ ਸਾਨੂੰ ਦਰਖਤ ਲਾਣੇ ਚਾਹੀਦੇ ਆ, ਇਹਨਾਂ ਦਾ ਬਹੁਤ ਫਾਇਦਾ ਆ। ਆਹ ਤੁਸੀਂ ਮੇਰੇ ਪਿੱਛੇ ਪਪੂਲਰਾਂ ਦੇ ਦਰਖਤ ਦੇਖ ਰਹੇ ਆ। ਚੰਗੀ ਗੱਲ ਆ, ਪਪੂਲਰ ਲਾਓ ਤੇ ਆਪਾਂ ਨੂੰ ਇਹ ਤੋਂ ਇਨਕਮ ਵੀ ਹੈਗੀ ਆ। ਪਰ ਇਹਦੇ ਨਾਲ ਨਾਲ ਸਾਨੂੰ ਜ਼ਰੂਰ ਜਿੱਦਾਂ ਨਿੰਮ ਹੋਈ, ਕਿੱਕਰ ਹੋਈ, ਐਦਾਂ ਦੇ ਦਰਖਤ ਵੀ ਆਪਣੇ ਖੇਤਾਂ ਵਿੱਚ ਲਾਣੇ ਚਾਹੀਦੇ ਆ। ਇਹਨਾਂ ਦਰਖਤਾਂ ਦੇ ਬਹੁਤ ਬੈਨੀਫਿਟ ਆ ਜੀ, ਫਾਇਦੇ ਹੀ ਫਾਇਦੇ ਆ, ਨੁਕਸਾਨ ਕੋਈ ਨਹੀਂ ਹੈਗਾ। ਤੇ ਆਪਾਂ ਦਵਾਈਆਂ ਪਾ ਪਾ ਕੇ ਸਾਰੇ ਦਰਖਤ ਖਤਮ ਕਰ ਦਿੱਤੇ ਆ। ਨਹੀਂ, ਜ਼ਰੂਰ ਲਾਓ, ਜਿੱਥੇ ਕਮਾਈ ਕਰਨੀ ਆ ਉੱਥੇ ਕੁਦਰਤ ਵਾਸਤੇ ਵੀ ਕੁਝ ਨਾ ਕੁਝ ਕਰਨਾ ਚਾਹੀਦਾ। ਹਾਂਜੀ, ਤੇ ਸੰਗਤ ਜੀ, ਆਪਾਂ ਨੂੰ ਨਾ ਜ਼ਿੰਦਗੀ ਦੇ ਵਿੱਚ ਸੈਰ ਨੂੰ ਆਪਣਾ ਹਿੱਸਾ ਬਣਾਉਣਾ ਚਾਹੀਦਾ, ਸੈਰ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੀਦਾ ਆ, ਕਿਉਂਕਿ ਸੈਰ ਦੇ ਨਾਲ ਹੀ ਕਈ ਬਿਮਾਰੀਆਂ ਖਤਮ ਹੋ ਜਾਂਦੀਆਂ। ਅਸਲ ਵਿੱਚ ਆਪਾਂ ਨੂੰ ਜਿਹੜੀਆਂ ਅੱਜ ਬਿਮਾਰੀਆਂ ਲੱਗੀਆਂ ਹੋਈਆਂ, BP ਦੀਆਂ ਜਾਂ ਹੋਰ ਸ਼ੂਗਰ ਦੀਆਂ, ਇਹ ਇਸੇ ਕਰਕੇ ਹੀ ਆ ਕਿਉਂਕਿ ਆਪਾਂ ਕਸਰਤ ਛੱਡ ਦਿੱਤੀ ਆ, ਸੈਰ ਕਰਨੀ ਛੱਡ ਦਿੱਤੀ ਤੇ ਸਾਰੇ ਕੰਮ ਮਸ਼ੀਨੀ ਹੋ ਗਏ ਆ, ਮਸ਼ੀਨੀ ਯੁੱਗ ਆ ਗਿਆ। ਇਸ ਕਰਕੇ ਆਪਾਂ ਬਿਮਾਰੀਆਂ ਨਾਲ ਘਿਰ ਗਏ ਆ। ਜ਼ਰੂਰ ਤੁਸੀਂ ਆਪਣੀ ਜ਼ਿੰਦਗੀ ਅੰਦਰ ਸਵੇਰ ਸ਼ਾਮ ਸੈਰ ਕਰਿਆ ਕਰੋ ਤੇ ਜੇ ਤੰਦਰੁਸਤ ਰਹਿਣਾ ਆ, ਨਹੀਂ ਤਾਂ ਬਿਮਾਰੀਆਂ ਬਹੁਤ ਲੱਗ ਰਹੀਆਂ ਆ। ਆਪਣਾ ਬਚਾਅ ਆਪ ਕਰੋ।
ਹਾਂਜੀ, ਜੇ ਤੁਸੀਂ ਦੋ ਜਾਣੇ ਜਾਂਦੇ ਆ ਤਾਂ ਜੇ ਗੱਲਬਾਤ ਕਰਦੇ ਆ ਤਾਂ ਚਲੋ ਚੰਗੀ ਗੱਲ ਆ, ਤੇ ਜੇ ਸੈਰ ਕਰਦੇ ਕਰਦੇ ਤੁਸੀਂ ਚੁੱਪ ਕਰਕੇ ਜਾਂਦੇ ਆ, ਮੂੰਹ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਜਾਇਆ ਕਰੋ। ਇੱਕ ਸੈਰ ਤੇ ਪ੍ਰਮਾਤਮਾ ਦਾ ਨਾਮ, ਸਰੀਰ ਦੀ ਵਰਜਿਸ਼ ਤੇ ਮਨ ਨੂੰ ਪ੍ਰਮਾਤਮਾ ਦੇ ਨਾਮ ਦੀ ਖੁਰਾਕ ਮਿਲਦੀ ਰਵੇ ਤਾਂ ਸਰੀਰ ਸਦਾ ਹੀ ਚੜ੍ਹਦੀ ਕਲਾ ਵਿੱਚ, ਮਨ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ ਆ। ਕੋਸ਼ਿਸ਼ ਕਰਿਆ ਕਰੋ ਜਦੋਂ ਵਿਹਲੇ ਹੁੰਦੇ ਆ, ਕੋਈ ਸਫ਼ਰ ਕਰਦੇ ਆ ਜਾਂ ਸੈਰ ਕਰਦੇ ਆ, ਘਰ ਦਾ ਕੰਮਕਾਰ ਕਰਦੇ ਆ, ਤੇ ਮੂੰਹ ਨੂੰ ਚੁੱਪ ਨਾ ਰੱਖਿਆ ਕਰੋ, ਆਪਣੇ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਰਿਹਾ ਕਰੋ। ਜਿਹਨੂੰ ਵੀ ਯਾਦ ਕਰਦੇ ਆ ਤੁਸੀਂ, ਜਿਹਨੂੰ ਵੀ ਮੰਨਦੇ ਆ, ਉਹਦਾ ਨਾਮ ਜਪਦੇ ਰਿਹਾ ਕਰੋ। ਹਾਂਜੀ, ਤੁਹਾਡੇ ਪਿੰਡਾਂ ਦੇ ਰੋਡਾਂ ਦੇ ਕੀ ਹਾਲ ਆ ਜੀ? ਆਹ ਦੇਖੋ, ਅੱਜ ਇਹ ਰੋਡ ਟੁੱਟਿਆ ਹੋਇਆ, ਤੇ ਜੇ ਤਾਂ ਸਾਡੇ ਕਿਸਾਨ ਵੀਰ ਥੋੜ੍ਹੀ ਜਿਹੀ ਇੱਥੇ ਮਿੱਟੀ ਲਾ ਦੇਣ, ਮਾੜੀ ਮੋਟੀ ਰਿਪੇਅਰ ਕਰ ਦੇਣ, ਤੇ ਇਹ ਰੋਡ ਬਚ ਸਕਦਾ, ਪਰ ਨਹੀਂ ਲਾਉਂਦੇ ਹੈਗੇ। ਇਹ ਜ਼ਰੂਰ ਇਹਨਾਂ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਦੇਣਾ ਚਾਹੀਦਾ। ਸਰਕਾਰ ਨੇ ਸਾਨੂੰ ਰੋਡ ਬਣਾ ਕੇ ਦਿੱਤੇ ਆ, ਦੇਖਭਾਲ ਤਾਂ ਆਪਾਂ ਹੀ ਕਰਨੀ ਆ। ਆਹ ਮੀਂਹ ਦੇ ਨਾਲ ਆ ਦੇਖੋ ਹੇਠਾਂ ਨੂੰ ਮਿੱਟੀ ਜਾ ਰਹੀ ਆ। ਜੇ ਇੱਥੇ ਥੋੜ੍ਹਾ ਜਿਹਾ ਵੀ ਸੀਮਟ ਵਗੈਰਾ ਲੱਗ ਜਾਵੇ ਜਾਂ ਦੇਖਭਾਲ ਹੋ ਜਾਵੇ ਤਾਂ ਇਹ ਰੋਡ ਦੀ ਬੁਨਿਆਦ ਹੋਰ ਵੱਧ ਜਾਣੀ ਆ। ਹਾਂਜੀ ਸੰਗਤ ਜੀ, ਅਸੀਂ ਸੈਰ ਕਰਕੇ ਹੁਣ ਵਾਪਸ ਆਪਣੇ ਘਰ ਆ ਚੁੱਕੇ ਆ। ਆਹ ਸਾਹਮਣੇ ਤੁਸੀਂ ਸਾਡਾ ਘਰ ਵੇਖ ਰਹੇ ਹੋ ਪਿੱਛੇ, ਤੇ ਗੁਰਦੁਆਰਾ ਸਾਹਿਬ ਬਾਬਾ ਜੀ ਹੁਣੀ ਰਹਿਰਾਸ ਸਾਹਿਬ ਦਾ ਜਾਪ ਕਰ ਰਹੇ ਆ। ਚਲੋ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਆ, ਤੇ ਆਪਾਂ ਵੀ ਗੁਰਬਾਣੀ ਦਾ ਜਾਪ ਕਰੀਏ, ਰਹਿਰਾਸ ਸਾਹਿਬ ਦਾ ਜਾਪ ਕਰੀਏ, ਤੇ ਤੁਸੀਂ ਵੀ ਸਾਰੇ ਨਿਤਨੇਮ ਜ਼ਰੂਰ ਕਰਿਆ ਕਰੋ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਕਿਸੇ ਹੋਰ ਬਲੌਗ ਵਿੱਚ ਤੁਹਾਨੂੰ ਆਪਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਆ ਬਾਹਰੋਂ ਆਪ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਪਿੱਛੇ, ਤੇ ਹੋਰ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।